ਸਤਿ ਸ਼੍ਰੀ ਅਕਾਲ ਜੀ, Mandeep Sekhon 3582 YouTube channel. ਸਾਧ ਸੰਗਤ ਜੀ, ਆਪ ਜੀ ਦਾ ਬਹੁਤ ਪਿਆਰ ਮਿਲ ਰਿਹਾ ਹੈ ਤੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰਦੇ ਰਹੋ ਤਾਂ ਜੋ ਮੈਂ ਹੋਰ ਬਲੌਗ ਤੁਹਾਡੇ ਲਈ ਵੱਧ ਤੋਂ ਵੱਧ ਬਲੌਗ ਲੈ ਕੇ ਆਵਾਂ ਤੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂ। ਸਾਧ ਸੰਗਤ ਜੀ, ਹੁਣ ਅਸੀਂ ਪਿੱਪਲ, ਬਰੋਟਾ, ਬੇਰੀਆਂ, ਕਿੱਕਰਾਂ, ਟਾਹਲੀਆਂ ਤੇ ਨਿੰਮ ਵਗੈਰਾ ਹੋਰ ਦਰਖਤਾਂ ਨੂੰ ਅਸੀਂ ਵੱਢਦੇ ਜਾਂਦੇ ਹਾਂ। ਇਹ ਦਰਖਤ ਸਾਡੇ ਜੀਵਨ ਦਾ ਇੱਕ ਅੰਗ ਨੇ, ਜਿਵੇਂ ਗੁਰਬਾਣੀ ਦੇ ਵਿੱਚ ਕਿਹਾ ਹੋਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਪਵਨ ਨੂੰ, ਗੁਰੂ ਨੂੰ ਔਰ ਇਹਦੇ ਮਹੱਤਤਾ ਦਿੱਤੀ ਗਈ ਆ ਵੀ ਇਸ ਤੋਂ ਬਿਨਾਂ ਅਸੀਂ ਜਿੰਦੇ ਨਹੀਂ ਰਹਿ ਸਕਦੇ। ਇਸੇ ਤਰ੍ਹਾਂ ਅਸੀਂ ਦਰਖਤਾਂ ਤੋਂ ਬਗੈਰ ਜਿੰਦੇ ਨਹੀਂ ਰਹਿ ਸਕਦੇ। ਜੇ ਇਸੇ ਤਰ੍ਹਾਂ ਅਸੀਂ ਦਰਖਤ ਕੱਟਦੇ ਰਹੇ ਤਾਂ ਆਉਣ ਵਾਲੇ 10 ਸਾਲਾਂ 'ਚ ਜੋ ਸਾਡੀਆਂ ਪੀੜ੍ਹੀਆਂ ਨੇ, ਉਹਨਾਂ ਦਾ ਇੰਨਾ ਬੁਰਾ ਹਾਲ ਹੋ ਜੂ ਕਿ ਇੱਥੇ ਤਪਸ ਪਊਗੀ, ਧਰਤੀ ਪਥਾਰ ਬਣ ਜੂ, ਰੇਗਿਸਤਾਨ ਬਣ ਜੂ ਪੰਜਾਬ ਦੀ ਧਰਤੀ, ਪਾਣੀ ਵੀ ਨਹੀਂ ਆਪਾਂ ਨੂੰ ਲੱਭਣਾ। ਜੇ ਦਰਖਤ ਨੇ ਤਾਂ ਪਾਣੀ ਆ, ਤੇ ਨਾ ਹੀ ਬਾਰਿਸ਼ ਹੋਣੀ ਆ, ਨਾ ਹੀ ਉਹ ਸੋਕਾ ਪੈ ਜੂ, ਅਸੀਂ ਜਮਾਂ ਹੀ ਖਤਮ ਹੋ ਜਾਂਗੇ। ਇਸ ਲਈ ਹਰ ਇੱਕ ਮਨੁੱਖ ਨੂੰ ਘੱਟੋ ਘੱਟ ਜੇ ਜ਼ਿਆਦਾ ਨਹੀਂ ਤੇ ਮਹੀਨੇ ਦੇ ਵਿੱਚ ਦੋ ਦਰਖਤ ਤਾਂ ਲਾਏ ਦੇਵੇ, ਤਾਂ ਜੋ ਦਰਖਤਾਂ ਦੀ ਆਮਦ ਵੱਧ ਸਕੇ। ਹੁਣ ਅਸੀਂ ਪਹਿਲਾਂ ਦੇਖਦੇ ਸੀ ਸੜਕਾਂ ਦੇ ਕੰਢੇ ਕਿੰਨੇ ਦਰਖਤ ਹੁੰਦੇ ਸੀ, ਕੋਈ ਰਾਹਗੀਰ ਹੁੰਦਾ ਸੀ, ਦਰਖਤਾਂ ਦੇ ਛਾਵਾਂ ਬਹਿੰਦਾ ਸੀ ਰਾਹਗੀਰ, ਦਰਖਤਾਂ ਦੀ ਛਾਵਾਂ ਬਹਿ ਕੇ ਆਪਣਾ ਆਨੰਦ ਮਾਣਦਾ ਸੀ, ਤੂਤ ਹੁੰਦੇ ਸੀ। ਸਭ ਦਰਖਤ ਹੌਲੀ ਹੌਲੀ ਅਲੋਪ ਹੋ ਗਏ। ਹੁਣ ਉਹ ਵੱਢੇ ਗਏ, ਨਾ ਉਹਦੀ ਜਗ੍ਹਾ 'ਤੇ ਨਵੇਂ ਦਰਖਤ ਲੱਗੇ ਨੇ, ਉਹ ਦਰਖਤ ਖਤਮ ਹੋ ਗਏ। ਧਰਤੀ ਉਹ ਹੁਣ ਤੁਸੀਂ ਦੇਖਦੇ ਹੀ ਹੋ, ਧਰਤੀ ਪੱਥਰ ਬਣੀ ਪਈ ਆ। ਅੱਗੇ ਤਾਂ ਪਾਣੀ ਬਾਰਿਸ਼ ਹੁੰਦੀ ਤੀ, ਧਰਤੀ ਜਦੋਂ ਕੱਚਾ ਰਸਤਾ ਹੁੰਦਾ ਸੀ, ਉਹ 'ਚ ਹੀ ਬੁਲਬੁਲੇ ਉੱਠਦੇ ਹੁੰਦੇ ਸੀ, ਉਹ ਬੁਲਬੁਲੇ ਉੱਠਦੇ ਸੀ, ਧਰਤੀ ਪਾਣੀ ਖਾਂਦੀ ਤੀ। ਹੁਣ ਧਰਤੀ ਪਾਣੀ ਖਾਣੋਂ ਹਟ ਗਈ, ਕਿਉਂ? ਅਸੀਂ ਦਰਖਤ ਵੱਢੀ ਗਏ ਹਾਂ, ਲਗਾਤਾਰ ਵੱਢਣ 'ਤੇ ਹੋਏ ਹਾਂ, ਲਾਉਣ 'ਤੇ ਹੋਏ ਨਹੀਂ। ਵੱਢੀ ਜਾਂਦੇ ਹਾਂ ਅਸੀਂ ਆਪਣੀ ਪੂਰਤੀ ਲਈ। ਕੋਈ ਮਕਾਨ ਬਣਾਉਣ ਲਈ ਲੱਕੜ ਲਿਆਉਂਦਾ, ਕੋਈ ਫਰਨੀਚਰ ਲੈ ਕੇ ਆਉਂਦਾ, ਉਹ ਸਭ ਦਰਖਤਾਂ ਤੋਂ ਹੀ ਬਣਦੇ ਨੇ। ਜੇ ਅਸੀਂ ਦਰਖਤਾਂ ਨੂੰ ਇਸੇ ਤਰ੍ਹਾਂ ਵੱਢੀ ਜਾਵਾਂਗੇ ਤਾਂ ਅਸੀਂ ਕਿੱਥੋਂ ਫਰਨੀਚਰ ਲਿਆਵਾਂਗੇ, ਕਿੱਥੋਂ ਮਕਾਨ ਨੂੰ ਲੱਕੜ ਲਿਆਵਾਂਗੇ? ਸਾਰਾ ਕੁਛ ਖਤਮ ਹੋ ਜੂਗਾ ਜੀ, ਕੁਛ ਨਹੀਂ ਬਚਣਾ, ਸਿਰਫ ਬਚਣਾ ਇੱਥੇ ਕੁਛ ਵੀ ਨਹੀਂ ਹੈ, ਇਨਸਾਨ ਵੀ ਨਹੀਂ ਬਚਣਾ। ਇਸ ਲਈ ਬੇਨਤੀ ਕਰਦੇ ਹਾਂ ਕਿ ਹਰ ਇੱਕ ਮਨੁੱਖ ਜੇ ਜ਼ਿਆਦਾ ਨਹੀਂ ਤਾਂ ਮਹੀਨੇ 'ਚ ਦੋ ਦਰਖਤ ਤਾਂ ਲਗਾਓ, ਤਾਂ ਜੋ ਇਹਨਾਂ ਦੀ ਆਮਦ ਵੱਧ ਸਕੇ ਔਰ ਸਾਡੇ ਆਉਣ ਵਾਲੀ ਪੀੜ੍ਹੀ ਸੁੱਖ ਦਾ ਸਾਹ ਲੈ ਸਕੇ।